ਸੱਚਖੰਡ Sri Darbar Sahib, ਜਿਸ ਪਾਵਨ ਸਥਾਨ ਨੂੰ ਹਰਿਮੰਦਰ ਸਾਹਿਬ ਵੀ ਕਿਹਾ ਜਾਂਦਾ ਹੈ, ਜਿੱਥੇ ਦਰਸ਼ਨ ਕਰਕੇ ਮੁਰਦਿਆਂ ਦੇ ਵਿੱਚ ਵੀ ਜਾਨ ਪੈਂਦੀ ਹੈ, ਜਿਸ ਦੀ ਸੋਭਾ ਦੇ ਲਈ ਲਫ਼ਜ਼ ਵੀ ਥੁੜ ਜਾਂਦੇ ਨੇ, ਜਿੱਥੇ ਪਹੁੰਚ ਕੇ ਆਤਮਿਕ ਸ਼ਾਂਤੀ ਮਿਲਦੀ ਹੈ। Sri Darbar Sahib ਬਾਰੇ ਕਿਸੇ ਨੇ ਕਿਹਾ ਸੀ ਕਿ ਤਾਜ ਮਹਿਲ ਮੌਤ ਹੈ, ਪਰ Sri Darbar Sahib ਜ਼ਿੰਦਗੀ ਹੈ। Sri Darbar Sahib ਦੀ ਮਹਿਮਾ ਅਪਾਰ ਹੈ। ਸੰਨ ਪੰਦਰਾਂ ਸੌ ਅਠਾਸੀ ਨੂੰ ਮਾਘੀ ਵਾਲੇ ਦਿਨ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਗਈ ਤੇ ਇਹ ਕਾਰਜ ਕੀਤਾ ਸਾਈਂ ਮੀਆਂ ਮੀਰ ਜੀ ਨੇ। ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਰੱਖੇ ਗਏ ਤੇ ਇਹ ਚਾਰ ਦਰਵਾਜ਼ੇ ਇਸ ਲਈ ਨਹੀਂ ਕਿ ਚਾਰ ਧਰਮਾਂ ਦੇ ਲੋਕ ਆਉਣ ਜਾਂ ਚਾਰ ਦਿਸ਼ਾਵਾਂ ਤੋਂ ਹੀ ਲੋਕ ਆਉਣ, ਸਗੋਂ ਹਰਿਮੰਦਰ ਸਾਹਿਬ ਦੀ ਉਸਾਰੀ ਵੇਲੇ ਇਹ ਦਰਵਾਜ਼ੇ ਦਿਸ਼ਾ ਰਹਿਤ ਰੱਖੇ ਗਏ ਤੇ ਗੁਰੂ ਸਾਹਿਬ ਨੇ ਪੂਰਬ ਪੱਛਮ ਦਾ ਝਗੜਾ ਹੀ ਖਤਮ ਕਰ ਦਿੱਤਾ। ਜਿਹੜੇ ਮੀਣੇ ਜਾਂ ਮਸੰਦ ਖਾਰ ਖਾਂਦੇ ਸਨ, ਉਹਨਾਂ ਦੀ ਰਹਿੰਦੀ ਖੁੰਦੀ ਈਰਖਾ ਵੀ ਮਿੱਟੀ 'ਚ ਮਿਲ ਗਈ। ਗੁਰੂ ਅਰਜਨ ਦੇਵ ਸਾਹਿਬ ਬਹੁਤ ਸਮਾਂ Sri Darbar Sahib ਦਾ ਜਿਹੜੀ ਇਮਾਰਤ ਸੀ ਉਸ ਨੂੰ ਬਣਾਉਣ ਦੇ ਵਿੱਚ ਹੀ ਲਗਾਉਂਦੇ, ਬਹੁਤਾ ਸਮਾਂ Sri Darbar Sahib ਦੀ ਉਸਾਰੀ ਵੱਲ ਹੀ ਲਗਾਉਂਦੇ। ਸੱਚਖੰਡ Sri Darbar Sahib ਵੱਲ ਪੈਂਦੀ ਇੱਕ ਝਾਤ ਇਹ ਦੱਸ ਦਿੰਦੀ ਹੈ ਕਿ ਗੁਰੂ ਸਾਹਿਬ ਦੀ ਕਿੰਨੀ ਲਗਨ ਇਸ ਸਥਾਨ ਤੇ ਲੱਗੀ। ਹਰਿਮੰਦਰ ਸਾਹਿਬ ਦੀ ਮਹਿਮਾ ਅਪਾਰ, ਇਹ ਸਿਰਫ ਮੰਦਰ ਨਹੀਂ, ਇਹ ਹਰਿਮੰਦਰ ਹੈ। ਹੁਣ ਕੁਝ ਲੋਕ ਇਹ ਗੱਲ ਕਹਿਣਗੇ ਕਿ ਤੁਸੀਂ ਹਰਿਮੰਦਰ ਕਿਉਂ ਬੋਲ ਰਹੇ ਹੋ, ਤਾਂ ਗੁਰੂ ਅਰਜਨ ਦੇਵ ਜੀ ਖੁਦ ਹਰਿਮੰਦਰ ਸਾਹਿਬ ਦੀ ਮਹਿਮਾ ਗਾਉਂਦੇ ਹੋਏ ਲਿਖਦੇ ਨੇ, ਵਿੱਚ ਜਹਾਜ਼ ਸਮ ਸ੍ਰੀ ਹਰਿਮੰਦਰ, ਜਿਸਮੋ ਨਾਮ ਮੁਹਾਣਾ ਸੁੰਦਰ। ਹਰਿਮੰਦਰ ਸਾਹਿਬ ਸਰਬ ਸਾਂਝੀਵਾਲਤਾ ਦਾ ਲਖਾਇਕ ਹੈ। ਚਾਰ ਦਰਵਾਜ਼ੇ ਹਨ, ਚਾਰੇ ਫਲ ਇੱਥੋਂ ਮਿਲਦੇ ਹਨ, ਚਾਰ ਅੱਖਰਾਂ ਵਾਹਿਗੁਰੂ ਦਾ ਉਚਾਰਨ ਵੀ ਹਰ ਵੇਲੇ ਇੱਥੇ ਹੁੰਦਾ ਰਹਿੰਦਾ ਹੈ। ਚਾਰੇ ਆਲਮ ਪਰਮਾਤਮਾ ਦੇ ਧਿਆਨ ਵਿੱਚ ਜੁੜੇ ਰਹਿੰਦੇ ਨੇ, ਚਾਰੇ ਸਾਧਨਾਵਾਂ ਇੱਥੇ ਪੂਰੀਆਂ ਹੁੰਦੀਆਂ ਨੇ। ਇਸ ਸਥਾਨ ਦੇ ਦਰਸ਼ਨ ਕਰਕੇ ਨਿਮਰਤਾ ਤੇ ਸੰਤੋਖ ਮਿਲਦਾ ਹੈ। ਹਰਿਮੰਦਰ ਸਾਹਿਬ ਦੀ ਬਨਾਵਟ ਵੀ ਅਜਿਹੀ ਹੈ ਕਿ ਦਰਸ਼ਨ ਕਰਨ ਵਾਲੇ ਦੇ ਅੰਦਰ ਵਿਸਮਾਦੀ ਭਾਵ ਪੈਦਾ ਹੋ ਜਾਂਦਾ ਹੈ। ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤਿਆਂ ਇੰਜ ਲੱਗਦਾ ਹੈ ਕਿ ਜਿਵੇਂ ਦੁਨੀਆ ਦੀ ਸਾਰੀ ਦੌੜ ਇਸ ਸਥਾਨ ਤੇ ਆ ਕੇ ਮੁੱਕ ਗਈ ਹੋਵੇ। ਇਸ ਸਥਾਨ ਦਾ ਜ਼ਰਰਾ ਜ਼ਰਰਾ ਭਾਵਾਂ ਦੇ ਨਾਲ, ਸ਼ਰਧਾ ਦੇ ਨਾਲ ਭਰਿਆ ਹੋਇਆ ਹੈ। ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਦੇ ਵਿੱਚ ਹਰਿਮੰਦਰ ਦਾ ਭਾਵ ਕੁਝ ਇੰਜ ਸਮਝਾਇਆ ਗਿਆ ਹੈ। ਹਰਿਮੰਦਰ ਮੈਂ ਹਰ ਵਸੈ ਸਰਬ ਨਿਰੰਤਰ ਸੋਏ, ਨਾਨਕ ਗੁਰਮੁਖ ਵਣਜੀਐ ਸੱਚਾ ਸੌਦਾ ਹੋਏ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ Gursifat T V. Sachkhand Sri Darbar Sahib, ਜਿਸ ਪਾਵਨ ਸਥਾਨ ਨੂੰ ਹਰਿਮੰਦਰ ਸਾਹਿਬ ਵੀ ਕਿਹਾ ਜਾਂਦਾ ਹੈ, ਜਿੱਥੇ ਦਰਸ਼ਨ ਕਰਕੇ ਮੁਰਦਿਆਂ ਦੇ ਵਿੱਚ ਵੀ ਜਾਨ ਪੈਂਦੀ ਹੈ, ਜਿਸ ਦੀ ਸੋਭਾ ਦੇ ਲਈ ਲਫ਼ਜ਼ ਵੀ ਥੁੜ ਜਾਂਦੇ ਨੇ, ਜਿੱਥੇ ਪਹੁੰਚ ਕੇ ਆਤਮਿਕ ਸ਼ਾਂਤੀ ਮਿਲਦੀ ਹੈ। Sri Darbar Sahib ਬਾਰੇ ਕਿਸੇ ਨੇ ਕਿਹਾ ਸੀ ਕਿ ਤਾਜ ਮਹਿਲ ਮੌਤ ਹੈ, ਪਰ Sri Darbar Sahib ਜ਼ਿੰਦਗੀ ਹੈ।
Sri Darbar Sahib ਦੀ ਮਹਿਮਾ ਅਪਾਰ ਹੈ। ਸੰਨ ਪੰਦਰਾਂ ਸੌ ਅਠਾਸੀ ਨੂੰ ਮਾਘੀ ਵਾਲੇ ਦਿਨ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਗਈ ਤੇ ਇਹ ਕਾਰਜ ਕੀਤਾ ਸਾਈਂ ਮੀਆਂ ਮੀਰ ਜੀ ਨੇ। ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਰੱਖੇ ਗਏ ਤੇ ਇਹ ਚਾਰ ਦਰਵਾਜ਼ੇ ਇਸ ਲਈ ਨਹੀਂ ਕਿ ਚਾਰ ਧਰਮਾਂ ਦੇ ਲੋਕ ਆਉਣ ਜਾਂ ਚਾਰ ਦਿਸ਼ਾਵਾਂ ਤੋਂ ਹੀ ਲੋਕ ਆਉਣ, ਸਗੋਂ ਹਰਿਮੰਦਰ ਸਾਹਿਬ ਦੀ ਉਸਾਰੀ ਵੇਲੇ ਇਹ ਦਰਵਾਜ਼ੇ ਦਿਸ਼ਾ ਰਹਿਤ ਰੱਖੇ ਗਏ ਤੇ ਗੁਰੂ ਸਾਹਿਬ ਨੇ ਪੂਰਬ ਪੱਛਮ ਦਾ ਝਗੜਾ ਹੀ ਖਤਮ ਕਰ ਦਿੱਤਾ। ਜਿਹੜੇ ਮੀਣੇ ਜਾਂ ਮਸੰਦ ਖਾਰ ਖਾਂਦੇ ਸਨ, ਉਹਨਾਂ ਦੀ ਰਹਿੰਦੀ ਖੁੰਦੀ ਈਰਖਾ ਵੀ ਮਿੱਟੀ 'ਚ ਮਿਲ ਗਈ। ਗੁਰੂ ਅਰਜਨ ਦੇਵ ਸਾਹਿਬ ਬਹੁਤ ਸਮਾਂ Sri Darbar Sahib ਦਾ ਜਿਹੜੀ ਇਮਾਰਤ ਸੀ ਉਸ ਨੂੰ ਬਣਾਉਣ ਦੇ ਵਿੱਚ ਹੀ ਲਗਾਉਂਦੇ, ਬਹੁਤਾ ਸਮਾਂ Sri Darbar Sahib ਦੀ ਉਸਾਰੀ ਵੱਲ ਹੀ ਲਗਾਉਂਦੇ। ਸੱਚਖੰਡ Sri Darbar Sahib ਵੱਲ ਪੈਂਦੀ ਇੱਕ ਝਾਤ ਇਹ ਦੱਸ ਦਿੰਦੀ ਹੈ ਕਿ ਗੁਰੂ ਸਾਹਿਬ ਦੀ ਕਿੰਨੀ ਲਗਨ ਇਸ ਸਥਾਨ ਤੇ ਲੱਗੀ। ਹਰਿਮੰਦਰ ਸਾਹਿਬ ਦੀ ਮਹਿਮਾ ਅਪਾਰ, ਇਹ ਸਿਰਫ ਮੰਦਰ ਨਹੀਂ, ਇਹ ਹਰਿਮੰਦਰ ਹੈ। ਹੁਣ ਕੁਝ ਲੋਕ ਇਹ ਗੱਲ ਕਹਿਣਗੇ ਕਿ ਤੁਸੀਂ ਹਰਿਮੰਦਰ ਕਿਉਂ ਬੋਲ ਰਹੇ ਹੋ, ਤਾਂ ਗੁਰੂ ਅਰਜਨ ਦੇਵ ਜੀ ਖੁਦ ਹਰਿਮੰਦਰ ਸਾਹਿਬ ਦੀ ਮਹਿਮਾ ਗਾਉਂਦੇ ਹੋਏ ਲਿਖਦੇ ਨੇ, ਵਿੱਚ ਜਹਾਜ਼ ਸਮ ਸ੍ਰੀ ਹਰਿਮੰਦਰ, ਜਿਸਮੋ ਨਾਮ ਮੁਹਾਣਾ ਸੁੰਦਰ। ਹਰਿਮੰਦਰ ਸਾਹਿਬ ਸਰਬ ਸਾਂਝੀਵਾਲਤਾ ਦਾ ਲਖਾਇਕ ਹੈ। ਚਾਰ ਦਰਵਾਜ਼ੇ ਹਨ, ਚਾਰੇ ਫਲ ਇੱਥੋਂ ਮਿਲਦੇ ਹਨ। ਚਾਰ ਅੱਖਰਾਂ ਵਾਹਿਗੁਰੂ ਦਾ ਉਚਾਰਨ ਵੀ ਹਰ ਵੇਲੇ ਇੱਥੇ ਹੁੰਦਾ ਰਹਿੰਦਾ ਹੈ। ਚਾਰੇ ਆਲਮ ਪਰਮਾਤਮਾ ਦੇ ਧਿਆਨ ਵਿੱਚ ਜੁੜੇ ਰਹਿੰਦੇ ਨੇ। ਚਾਰੇ ਸਾਧਨਾਵਾਂ ਇੱਥੇ ਪੂਰੀਆਂ ਹੁੰਦੀਆਂ ਨੇ। ਇਸ ਸਥਾਨ ਦੇ ਦਰਸ਼ਨ ਕਰਕੇ ਨਿਮਰਤਾ ਤੇ ਸੰਤੋਖ ਮਿਲਦਾ ਹੈ। ਹਰਿਮੰਦਰ ਸਾਹਿਬ ਦੀ ਬਨਾਵਟ ਵੀ ਅਜਿਹੀ ਹੈ ਕਿ ਦਰਸ਼ਨ ਕਰਨ ਵਾਲੇ ਦੇ ਅੰਦਰ ਵਿਸਮਾਦੀ ਭਾਵ ਪੈਦਾ ਹੋ ਜਾਂਦਾ ਹੈ। ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤਿਆਂ ਇੰਜ ਲੱਗਦਾ ਹੈ ਕਿ ਜਿਵੇਂ ਦੁਨੀਆ ਦੀ ਸਾਰੀ ਦੌੜ ਇਸ ਸਥਾਨ ਤੇ ਆ ਕੇ ਮੁੱਕ ਗਈ ਹੋਵੇ। ਇਸ ਸਥਾਨ ਦਾ ਜ਼ਰਰਾ ਜ਼ਰਰਾ ਭਾਵਾਂ ਦੇ ਨਾਲ, ਸ਼ਰਧਾ ਦੇ ਨਾਲ ਭਰਿਆ ਹੋਇਆ ਹੈ। ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਦੇ ਵਿੱਚ ਹਰਿਮੰਦਰ ਦਾ ਭਾਵ ਕੁਝ ਇੰਜ ਸਮਝਾਇਆ ਗਿਆ ਹੈ। ਹਰਿਮੰਦਰ ਮੈਂ ਹਰ ਵਸੈ ਸਰਬ ਨਿਰੰਤਰ ਸੋਏ, ਨਾਨਕ ਗੁਰਮੁਖ ਵਣਜੀਐ ਸੱਚਾ ਸੌਦਾ ਹੋਏ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ Gursifat T V.